ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਅਸੀਂ ਵਲੌਗ ਜਿਹੜਾ ਸ਼ੁਰੂ ਕਰ ਲਿਆ। ਪਰੌਣਿਆਂ ਲਈ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਦਿੱਤੀ ਆ, ਗੋਭੀ। ਤੇ ਮੇਰੇ ਥਰੈਡਿੰਗ ਕਰਾਉਣ ਵਾਲੀ ਦੇਖੋ ਕਿੱਡੇ ਕਿੱਡੇ ਮੇਰੇ ਉਹ ਹੋਏ ਆ। ਤੇ ਮੈਂ ਕਦੀ ਹੋਰ ਤਾਂ ਕੁਛ ਨਹੀਂ ਕਰਾਉਂਦੀ ਹੁੰਦੀ। ਕੱਲ੍ਹ ਨੂੰ ਜਾਵਾਂਗੇ ਆਪਾਂ ਪੇਕਿਆਂ ਦੇ, ਤਾਂ ਕਰਕੇ ਥਰੈਡਿੰਗ ਕਰਾ ਲਈਏ, ਥੋੜ੍ਹੀ ਬਹੁਤੀ ਫੇਸ ਜਿਹੜਾ ਉਹ ਸੁਧਾਰ ਲਈਏ। ਚਲੋ ਜੀ, ਹੁਣ ਆਪਾਂ ਜਾਂਦੇ ਪਾਰਲਰ। ਇਹ ਜੇ ਅਸੀਂ ਥਰੈਡਿੰਗ ਥਰੂਡਿੰਗ ਕਰਾ ਕੇ ਆ ਕੇ ਘਰੇ, ਦੇਖੋ ਮਨੀ ਜੋਤੀ, ਸੱਚੀ ਮੇਰੇ ਫੇਸ ਦਾ ਹੁਣ ਦੇਖ ਲਾ ਕੀ ਫਰਕ ਹੈ। ਮਤਲਬ ਕਿ ਮੇਕਅਪ ਮੂਕਅਪ ਤਾਂ ਨਹੀਂ ਕੀਤਾ ਕੋਈ ਵੀ, ਬਟ ਥਰੈਡਿੰਗ ਨਾਲ ਕਿੰਨਾ ਫਰਕ ਪੈ ਜਾਂਦਾ। ਓਕੇ, ਹਾਂ, ਬਟ ਮੀਨਸ ਨਹੀਂ ਕਰਨੀ।
ਕਰੋ ਕੋਈ ਦੱਸਣਾ।
ਇਹ ਬਗੀ ਕਹਿੰਦੀ ਹੋਣੀ ਘਰੇ ਆਏ ਚਲੇ ਗਏ, ਹੈ ਨਾ? ਹਨਾ ਕੀਰਤ? ਦੇਖ ਲਓ ਪਿਆਰ ਦੋਨਾਂ ਜਾਣੀਆਂ ਦਾ। ਪਿਆਰ।
ਇਹ ਵੱਜਦੀ ਵੀ ਨਹੀਂ।
ਚਲੋ ਜੀ। ਹਾਂ, ਹਾਂ। ਓ, ਹੁਣ ਮੈਂ ਜੀ ਆਪਣਾ ਜਿਹੜਾ ਕੋਈ ਕੱਪੜਾ ਲੀੜਾ ਰੱਖਣਾ, ਉਹ ਰੱਖ ਲਵਾਂ ਤੇ ਆਪਾਂ ਜਾਵਾਂਗੇ ਸਿਰਫ ਇੱਕ ਦਿਨ ਵਾਸਤੇ। ਇਹ ਕੀਰਤ ਜੀ, ਮੈਂ ਕਦੀ ਮਤਲਬ ਕਿ ਨੇਲ ਪੇਂਟ ਇੰਨਾ ਧਿਆਨ ਹੀ ਨਹੀਂ ਦਿੱਤਾ। ਮਤਲਬ ਕਿ ਬਹੁਤ ਘੱਟ ਮੈਂ ਲਾਉਂਦੀ ਹਾਂ, ਕਿਤੇ ਹੀ ਮੈਨੂੰ ਮੌਕਾ ਮਿਲੇ ਲਾ ਲੈਂਦੀ, ਨਹੀਂ ਤਾਂ ਨਹੀਂ। ਆ ਵੀ ਕਾਫੀ ਟਾਈਮ ਹੋ ਗਿਆ ਲੱਗੇ ਨੂੰ, ਇੱਕ ਹੱਥ ਤੇ, ਦੂਜੇ ਤੇ ਨਹੀਂ ਲੱਗਾ ਹੋਇਆ। ਹੁਣ ਕੀਰਤ ਕਹਿੰਦੀ ਮੈਂ ਮਾਸੀ ਤੁਹਾਡੇ ਜਿਹੜਾ ਉਹ ਨੇਲ ਪੇਂਟ ਲਾਉਂਦੀ ਆ। ਤੁਹਾਨੂੰ ਪਤਾ ਹੀ ਹੈ, ਜਦੋਂ ਪੇਕਿਆਂ ਦੇ ਜਾਣਾ ਹੁੰਦਾ ਉਦੋਂ ਬੰਦੇ ਨੂੰ ਹੁੰਦਾ ਵੀ ਮੈਂ ਉਹਨੂੰ ਕੀ ਕਹੀਦਾ।
ਆ ਵੀ ਲਾ ਲਾ, ਉਹ ਵੀ ਲਾ ਲਾ।
ਨਹੀਂ, ਮਤਲਬ ਕਿ ਵਧੀਆ ਹੀ ਬਣ ਕੇ ਜਾਵਾਂ, ਕਿਉਂਕਿ ਇਹ ਘਰ ਵਾਲਿਆਂ ਦੀ ਇੱਜ਼ਤ ਦਾ ਸਵਾਲ ਹੁੰਦਾ ਨਾ, ਮੀਨਸ ਕਿ ਹਸਬੈਂਡ ਦੀ, ਵੀ ਕੋਈ ਇਹ ਨਾ ਕਹਵੇ ਵੀ ਹਾਂ ਜੀ। ਜਦੋਂ ਮੈਂ ਬਿਮਾਰ ਹੋਈ ਨਾ, ਮੈਂ ਬਹੁਤ ਲਿੱਸੀ ਹੋ ਗਈ ਤੇ ਕਈਆਂ ਨੂੰ ਹਨਾ, ਪਹਿਲਾਂ ਮੈਂ ਬਹੁਤ ਮੋਟੀ ਹੁੰਦੀ ਸੀ, ਤੁਹਾਨੂੰ ਪਿਕ ਦਿਖਾਵਾਂ ਆਪਣੀ ਇੱਥੇ ਜੇ ਲੱਗੀ ਹੋਵੇ, ਬਾਹਰ ਲੱਗੀ ਹੈ। ਮੈਂ ਇੰਨੀ ਮੋਟੀ ਸੀ ਤੇ ਉਦੋਂ ਸਾਰੇ ਮੈਨੂੰ ਕਹਿੰਦੇ ਹੁੰਦੇ ਸੀ, "ਹਾਏ ਤੂੰ ਕਿੱਡੀ ਮੋਟੀ, ਕਿੱਡੀ ਮੋਟੀ।" ਜਦੋਂ ਮੈਨੂੰ ਪ੍ਰੋਬਲਮ ਹੋਣ ਨਾਲ ਮੈਂ ਇੰਨੀ ਵੀਕ ਹੋ ਗਈ, ਪਤਲੀ ਹੋ ਗਈ। ਹੁਣ ਮੈਨੂੰ ਉੱਥੇ ਜਦੋਂ ਮੈਂ ਜਾਂਦੀ, ਬੁੜੀਆਂ ਪਤਾ ਕੀ ਕਹਿ ਦਿੰਦੀਆਂ, "ਤੇਰੇ ਸਹੁਰੇ ਤੈਨੂੰ ਖਾਣ ਨੂੰ ਨਹੀਂ ਦਿੰਦੇ, ਤੇਰਾ ਘਰ ਵਾਲਾ ਤੇਰਾ ਉਹਨੂੰ ਤੇਰੀ ਕੇਅਰ ਨਹੀਂ ਕਰਦਾ, ਜਾਂ ਤੈਨੂੰ ਕੁਛ ਖਾਣ ਨੂੰ ਨਹੀਂ ਦਿੰਦੇ।" ਹੁਣ ਲੋਕੀ ਇੱਦਾਂ ਟੌਂਟ ਕਰਦੇ ਰਹਿੰਦੇ ਆ। ਤੇ ਇਸ ਕਰਕੇ ਕਹਿੰਦੇ ਹੁੰਦੇ ਆ, ਕਈ ਮਤਲਬ ਕਿ ਇੱਦਾਂ ਦੇ ਹੁੰਦੇ ਆ ਲੋਕ ਜਿਨ੍ਹਾਂ ਨੂੰ ਪਤਾ ਵੀ ਸਭ ਕੁਛ ਹੁੰਦਾ, ਫਿਰ ਵੀ ਅਗਲੇ ਦਾ ਜਿਹੜਾ ਉਹ ਮਜ਼ਾਕ ਜਿਹਾ ਜਿਹੜਾ ਉਹ ਬਣਾਉਣਾ ਹੁੰਦਾ। ਕਈ ਵਾਰ ਮੈਨੂੰ ਬਹੁਤ ਫੀਲ ਹੁੰਦਾ ਇੱਦਾਂ। ਆ this one. ਚਲੋ ਜੀ, ਹੁਣ ਦੇਖਦੇ ਆਪਾਂ ਨੇ ਕੀਰਤ ਕਿੱਦਾਂ ਦਾ ਨੇਲ ਪੇਂਟ ਲਾਉਣੀ। ਇਹੋ ਹੀ ਲਾ ਦੇਣਾ ਜਾਂ ਕੋਈ ਹੋਰ?
ਚੂਜ਼ ਕਰੋ, ਮੈਂ ਸ਼ੇਡਸ ਕੱਢੀਆਂ ਆ।
ਨਹੀਂ, ਨਹੀਂ, ਇਹ ਨਹੀਂ ਮੈਂ ਲਾਉਣੇ, ਇਹ ਵਾਲੇ ਸ਼ੇਡ।
ਆਪਣੀ ਸ਼ੇਡ ਤੁਸੀਂ ਆਪ ਹੀ ਕੱਢ ਲਓ।
ਮੈਂ ਕਿਹੜਾ ਸ਼ੇਡ ਕੱਢਾਂ ਹੁਣ? ਤੂੰ ਮੇਰੇ ਰੈੱਡ ਹੀ ਲਗਾ ਦੇ।
ਰੈੱਡ ਆਲਵੇਜ਼ ਆਪਾਂ ਲਾਨੇ ਆ।
ਨਹੀਂ, ਨਹੀਂ, ਪੀਚ ਪਹਿਲਾਂ ਲੱਗਾ ਹੋਇਆ ਮੇਰੇ।
ਲੱਗਾ ਹੈ?
ਹਾਂ।
ਠੀਕ ਹੈ।
ਆਹ ਵਾਲਾ ਰੈੱਡ ਸਹੀ ਹੈ ਮੇਰੇ ਖਿਆਲ 'ਚ।
ਆਹ ਵਾਲਾ ਕੋਡ ਕਰਨਾ ਜਾਂ ਨਹੀਂ?
ਕਰਨਾ ਇਹ ਵੀ ਕਰਦੀ। ਇੰਨੀਆਂ ਮੈਂ ਨੇਲ ਪੇਂਟ ਲਿਆ ਲਿਆ ਰੱਖਦੀ ਰਹਿੰਦੀ ਆ, ਪਰ ਮੈਨੂੰ ਯੂਜ਼ ਮੈਂ ਕਰਦੀ ਨਹੀਂ।
ਐਦਾਂ ਦੀਆਂ ਬਹੁਤ ਮਾਸੀ ਮੰਮਾ ਕੋ ਬਹੁਤ ਜ਼ਿਆਦਾ ਆ।
ਹਾਂ, ਮੈਂ ਵੀ ਲੈ ਆਉਂਦੀ ਪਰ ਮੇਰਾ ਮਨ ਹੀ ਨਹੀਂ ਕਰਦਾ ਹੁੰਦਾ। ਹਾਂ, ਨਾਨੂ ਵਾਈਪਰ ਜ਼ਰੂਰ ਬਾਥਰੂਮ 'ਚ ਫੇਰੀ।
ਇੱਕ ਇੱਕ ਕੋਈ ਏਦਾਂ ਦਾ ਕਲਰ ਲੱਭੋ ਜਿੱਥੇ ਤੁਹਾਡੇ ਮੈਂ ਡਿਜ਼ਾਈਨ ਡਾਲ ਸਕਾਂ।
ਆਹ ਕਿਹੜਾ ਵਾ ਲੱਭਾ?
ਰੈੱਡ ਆ।
ਨਹੀਂ, ਰਹਿਣ ਦੇ ਕੀਰਤ ਡਿਜ਼ਾਈਨ।
ਰਹਿਣ ਦੇਵਾਂ?
ਆਹ ਰੈੱਡ ਨਹੀਂਗਾ, this one magenta ਆਇਆ, ਰਾਣੀ ਕਲਰ ਆ।
ਰਾਣੀ ਕਲਰ ਜਿੱਦਾਂ ਹੋ ਜਾਂਦਾ।
ਲਾ ਲਈਏ ਹੋਈ?
ਲਾਲ ਨੇ ਕੋਈ ਡਿਜ਼ਾਈਨ ਤਾਂ ਨਹੀਂ ਕਰਨਾ?
ਨਹੀਂ, ਇੱਦਾਂ ਹੀ ਸਿੰਪਲ ਹੀ ਠੀਕ ਆ।
ਨਹੀਂ, ਫਿਰ ਚਲੋ ਠੀਕ।
ਬਹੁਤ ਟਾਈਮ ਲੱਗ ਜਾਣਾ, ਰੋਟੀ ਪਾਣੀ ਦਾ ਟਾਈਮ ਆ ਸ਼ਾਮ ਦਾ।
ਬਾਕੀ ਉਹ ਸੁੱਕਣ 'ਚ ਵੀ ਉਹਨੂੰ ਟਾਈਮ ਲੱਗ ਜਾਣਾ ਨਾ।
ਬਾਹਰ ਲਾਈਏ ਕਿੱਥੇ?
ਨਹੀਂ, ਬਾਹਰ ਲਾਣੇ ਇੱਥੇ, ਗਰਮੀ।
ਚਲੋ ਜੀ, ਹੁਣ ਦੇਖਦੇ ਕੀਰਤ ਕਿੱਦਾਂ ਦਾ ਮੇਰੇ ਨੇਲ ਪੇਂਟ ਲਾਉਂਦੀ ਆ। ਪਹਿਲਾਂ ਮੈਂ ਬਾਲ ਆਪਣੇ ਬੰਨ੍ਹ ਲਾਂ, ਸ਼ਾਮ ਦਾ ਟਾਈਮ ਆ। ਉਹ ਪਾਰਲਰ ਚੋਂ ਆਏ ਸੀ ਨਾ, ਮੈਨੂੰ ਥੋੜ੍ਹੀ ਜਿਹੀ ਉਹ ਆਪਣੇ ਆਪ ਨੂੰ ਪ੍ਰੋਬਲਮ ਜਿਹੀ ਕਰਕੇ ਮੈਂ ਬਾਥ ਲੈ ਕੇ ਹਟੀ ਸੀਗੀ, ਕਿਉਂਕਿ ਮੇਰੇ ਕੋਲ ਕੈਮੀਕਲ ਵਗੈਰਾ ਦੀ ਜਿਹੜੀ ਸਮੈਲ ਸਮੁੱਲ ਆ, ਕੁਛ ਵੀ ਆ, ਮੇਰੇ ਕੋਲ ਨਹੀਂ ਝੱਲ ਹੁੰਦੀ, ਮੈਨੂੰ ਖਾਂਸੀ ਬਹੁਤ ਆਉਣ ਲੱਗ ਪੈਂਦੀ ਆ। ਇਸ ਕਰਕੇ ਮੈਂ ਉਹ ਕੀਰਤ ਤੇ ਮੰਜੇ 'ਤੇ ਆ ਜਾਓ।
ਮਾਸੀ ਉਹ ਠੀਕ ਹੈ।
ਤੇ ਇਸ ਕਰਕੇ ਮੈਂ ਇਹਨੂੰ ਕੀ ਕਹੀਦਾ, ਬਾਥ ਲੈ ਕੇ ਹਟੀ ਸੀਗੀ। ਓ ਜੀ, ਹੋਰ ਬਾਬਾ ਜੀ ਦਾ ਨਾਂ ਲੈ ਕੇ ਜਾਵਾਂਗੇ ਸਵੇਰ ਨੂੰ ਟਾਈਮ ਨਾਲ। ਤੇ ਹੁਣ ਦੇਖਦੇ ਹਾਂ, ਇਹ ਕੁੜੀ ਸਾਡਾ ਦਾ ਨੇਲ ਪੇਂਟ ਮੇਰੇ ਲਾਉਂਦੀ ਹੈ।
ਸਿਰਫ ਸਾਡੇ ਕੋਲ ਤਿੰਨ ਇਹਨਾਂ ਨਾਲ ਦੇਖਦੇ ਆ ਕਿ ਉਹਦਾ ਨੇਲ ਪੇਂਟ ਦੀ ਗ੍ਰੇ ਇੰਨੀ ਇੰਨਾ ਹੁੰਦੀ ਨਹੀਂ ਗੀ, ਇੰਨਾ ਬਹੁਤ ਵਧੀਆ ਗ੍ਰੇਸ ਸੀ ਨੇਲ ਪੇਂਟ ਸ਼ਾਈਨ ਕਰ।
ਕਿਹਦੇ ਨਾਲ?
ਇਹ ਵਾਈਟ ਨਾਲ।
ਓਕੇ, ਹਾਂ, This one multi vitamin ਆ ਸ਼ਾਇਦ ਇਹੋ, ਜਾਂ ਕੀ ਹੈ ਇਹ? ਹੈਗਾ ਵਾ ਰੈਂਬਲ ਜੈਲ ਪਾਲਿਸ਼ ਆ।
ਮੈਂ ਇੱਥੇ ਹੱਥ ਰੱਖ।
ਪਹਿਲਾਂ ਮੇਰੇ ਕੋਲ ਮਲਟੀ ਵਿਟਾਮਿਨਸ ਵੀ ਹੁੰਦਾ ਸੀਗਾ, ਉਹ ਜੇ ਨਾ ਨਹੁੰ ਪੀਲੇ ਨਾ ਹੋਣ, ਮੈਂ ਉਹ ਲਾਉਂਦੀ ਹੁੰਦੀ ਸੀ ਪਹਿਲਾਂ। ਸਿਰਫ ਉਹ ਇਕੱਲਾ ਹੀ ਮੈਂ ਲਾ ਲੈਂਦੀ ਹੁੰਦੀ ਸੀਗੀ।
ਪਹਿਲਾਂ ਆਪਾਂ ਜਿਹੜੀ ਮਾਸੀ ਦੇ
ਕੀ ਜੋਤੀ, ਉਹ ਦੁਪੱਟਾ ਦੇਈਂ ਜਿਹੜਾ ਉਹ ਵਾਲਾ ਖਰਾਬ ਆ, ਉਹ ਰੈੱਡ ਜਿਹਾ।
ਉਹ ਫਾਟਾ ਵੀ ਹੋਇਆ।
ਇੱਥੇ ਹੋਰ ਵਿਛਾ ਲੈਂਦੇ ਅਸੀਂ ਫਿਰ ਉਹ ਇਹਦੇ ਉੱਤੇ ਨਾ ਉਹਨੂੰ ਕੀ ਕਹਿਣਾ।
ਮੈਂ ਪਹਿਲਾਂ ਲਿਆ ਆ ਨਵੋਵਰ, ਕਿਉਂਕਿ ਮਾਸੀ ਦੇ ਨੇਲ ਪੇਂਟ ਥੋੜੀ ਥੋੜੀ ਹੈਗੀ ਆ। ਦੇਖੋ, ਆਪਾਂ ਇਹਨੂੰ ਕਲੀਨ ਕਰਦੇ।
ਕਲੀਨ ਕਰਕੇ ਫਿਰ ਬਣਾਉਂਦੇ ਆਪਾਂ ਵਲੌਗ।
ਇਹ ਮੈਂ ਕਰ ਲਈ ਸੀ, ਨੇਲ ਪੇਂਟ ਉਤਾਰ ਲਈ ਸੀ। ਇਹ ਮਾਸੀ ਵੋਟ ਦਾ ਨਿਸ਼ਾਨ ਹਜੇ ਵੀ ਹੋਇਆ ਆ ਤੇ ਇਹ ਲਿੱਥ ਨਹੀਂ ਰਿਹਾ ਆ ਸਾਡੇ ਪੱਗੂ।
ਹਾਂ, ਵੋਟ ਦਾ ਨਿਸ਼ਾਨ ਹੈ ਹਜੇ ਵੀ। ਹਾਂ ਬੱਗੂ, ਕੀ ਹੋਇਆ ਸੀ ਤੈਨੂੰ?
ਹਾਂ,
ਭੁੱਖ ਲੱਗੀ ਆ? ਭੁੱਖ ਲੱਗੀ ਆ? ਬਸ ਰੋਟੀ ਚੂਰ ਕੇ ਫਿਰ ਪੈਡੀਗਰੀ ਨਾ ਪਾਉਣੀ ਤੈਨੂੰ, ਪਾਉਣੀ ਰੋਟੀ ਤੈਨੂੰ, ਪਾਉਣੀ ਆ ਗੁੱਲੂ ਨੂੰ ਰੋਟੀ। ਬਸ ਥੋੜਾ ਚਿਰ ਵੇਟ ਕਰ, ਬਸ ਥੋੜਾ ਕੁ ਚਿਰ, ਫਿਰ ਤੈਨੂੰ ਅੱਧੀ ਰਾਤ ਨੂੰ ਭੁੱਖ ਲੱਗ ਜਾਣੀ ਤੈਨੂੰ। ਚੱਲ ਕੀਰਤ,
ਪਹਿਲਾਂ ਆਪਾਂ ਲਗਾਉਂਦੇ ਆ ਰੈੱਡ ਇਸ ਵਨ, ਫਿਰ ਇਹਦੇ ਉੱਪਰੋਂ ਚ ਕੋਟ ਜ਼ਿਆਦਾ ਸੋਹਣਾ ਲੱਗ ਜਾਂਦਾ, ਨਹੀਂ ਤਾਂ ਨੀਚੇ ਤਾਂ ਦਿਖਦਾ ਹੀ ਨਹੀਂ ਜਦੋਂ ਡਾਰਕ ਹੋ ਜਾਂਦਾ। ਇੱਕ ਤਾਂ ਮਾਸੀ ਨੇ ਨੇਲ ਪੇਂਟ ਟਾਈਟ ਬਹੁਤ ਰੱਖੀ। ਪਿੱਲੋ ਸਹੀ ਰੱਖੋ।
ਮੈਂ ਨੇਲਸ ਤੇ ਫੋਕਸ ਕਰ ਦਿੱਤਾ।
ਹਾਂ, ਉਹਨੂੰ ਫੇਸ਼ੀਅਲ ਪੈਰਾਲਾਈਸਿਸ ਹੋ ਗਿਆ ਸੀ ਫਿਰ ਜਦੋਂ ਇਹਦਾ ਭਰਾ ਮੁੱਕਿਆ ਸੀ। ਮੈਂ ਉਦੋਂ ਤੋਂ ਹੀ ਇਹਦਾ ਵਲੌਗ ਜਿਹੜਾ ਮੈਂ ਉਹ ਕੀਤਾ ਸੀਗਾ, ਕੀ ਕਹਿੰਦੇ ਆ, ਸ਼ੋਅ ਹੋਇਆ ਸੀ ਮੈਨੂੰ।
ਮੰਮੀ, ਨੇਲ ਪੇਂਟ।
ਵਿਆਹ, ਹਾਂ, ਵਿਆਹ ਦੇ ਦਿਨ ਥੋੜਾ ਹੀ ਟਾਈਮ ਹੋਇਆ ਸੀ, ਫਿਰ ਇਹਨੂੰ ਫੇਸ਼ੀਅਲ ਪੈਰਾਲਾਈਸਿਸ ਹੋ ਗਿਆ ਸੀਗਾ।
ਮੈਨੂੰ ਇੰਨੀ ਵਧੀਆ ਤਾਂ ਆਂਦੀ ਨਹੀਂ ਲਾਣੀ।
ਜਿੱਦਾਂ ਦੀ ਵੀ ਜੋਤੀ, ਇਹਨੂੰ ਕੀਰਤ ਨੂੰ ਲਾਉਣੀ ਆਉਂਦੀ ਆ? ਫਿਰ ਤੂੰ ਲਾ ਦੇ। ਆਹ ਦੇਖੀ, ਡੁੱਲ ਨਾ ਜਾਵੇ। ਹਾਂ ਦੇ।
ਕਿ ਤੂੰ ਰਹਿਣ ਦੇ, ਮੈਂ ਲਾ ਦਿੰਦੀ, ਐਵੇਂ ਨਾ ਖਰਾਬ ਕਰ। ਕਿ ਤੂੰ ਏਦਾਂ ਸੁੱਕ ਜਾਣੀ ਆ। ਦੇਖ ਲੈ, ਐਵੇਂ ਟਾਈਮ ਖਰਾਬ ਨਾ ਕਰ ਪੁੱਤ, ਉਹਦੇ ਪਿੱਛੇ ਨਹੁੰ ਰਹੀ ਜਾਂਦਾ ਇੰਨੇ ਹੀ ਏਦਾਂ।
ਚਲੋ, ਕੀਰਤ ਦੀ ਮੰਮੀ ਲਾਊਗੀ। ਇਹ ਵਾਲਾ ਜਿਹੜਾ ਨੇਲ ਆਰਟਿਸਟ ਆ, ਉਹ ਹਜੇ ਛੋਟਾ
ਮੈਂ ਤੁਹਾਨੂੰ ਇੱਕ ਲਗਾ ਕੇ ਦਿਖਾਣੀ ਆ ਤੇ ਬਾਕੀ ਸਾਰੇ ਮੰਮਾ ਲਾ ਕੇ ਦਿਖਾਉਂਗੇ।
ਲਾ ਦਿੱਤੀ ਜੀ ਗੁੱਲੂ ਨੇ, ਆਹ ਦੇਖ ਲਓ।
ਹੁਣ ਇੱਕ ਸਕਾਰਨੇ ਆ।
ਹੁਣ ਇਹਦੀ ਮੰਮਾ ਲਾ ਦੂਗੀ।
ਕੋਡ ਕਰਨਾ ਆ। ਇਹ ਕੀ ਹੋਇਆ ਸੀ ਮੇਰੇ ਪੱਗੂ ਨੂੰ? ਹੈਂ? ਲੈ।
ਇੱਧਰ ਦੇਖਿਓ, ਦੇਖਿਓ ਪਗੀ, ਦੇਖਿਓ ਪਗੀ, ਬਹੁਤ ਭੁੱਖ ਲੱਗੀ ਆ। ਦਿੰਦੇ ਨਹੀਂ ਰੋਟੀ ਤੈਨੂੰ? ਲਾ ਲਿਆ ਬਸ ਮੈਂ ਨੇਲ ਪੇਂਟ, ਚੱਲ ਲਾਈਏ ਰੋਟੀ। ਉਹ ਸੋਚੋ ਪਾਵਾਂ ਤੈਨੂੰ ਮੈਂ ਰੋਟੀ। ਨਹੀਂ, ਲਾ ਲਿਆ ਜੀ ਮੈਂ।
ਮੰਮਾ, ਮੇਰੇ ਤਾਂ ਪਤਾ ਨਹੀਂ ਕਦ ਵੱਜੀ ਆ।
ਹੁਣ ਮੇਰੇ ਨੇਲਸ ਵੱਡੇ ਹੋ ਗਏ ਆ। ਵਿੱਚੋਂ ਕਿੱਡੇ ਕਿੱਡੇ ਸੀ, ਮੈਂ ਕੱਟ ਦਿੱਤੇ, ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦਾ।
ਤੁਹਾਡੇ ਨੇਲ ਤੇ ਕੀ ਹੋਇਆ ਸੀ?
ਤੁਸੀਂ ਮੇਰੀ ਜਿੱਦਾਂ ਮਰਜ਼ੀ ਵੀਡੀਓ ਬਣਾ ਕੇ ਫਿਰ, ਠੀਕ ਆ, ਮੈਨੂੰ ਸਲੋ ਕਰਕੇ ਫਿਰ ਭੇਜ ਦਿਓ।
ਲੈ ਕੇ ਆ ਪਗੀ ਲਈ, ਮੈਂ ਚੂਰਦਾ।
ਮੈਂ ਕੱਲ ਨੂੰ ਪਤਾ ਕੱਲ ਨੂੰ ਕਿਹੜਾ ਸਟੇਟਸ ਪਾਉਣਾ।
ਜਾ ਦਾਦੀ ਕੋਲੋਂ ਦੋ ਰੋਟੀਆਂ ਲੈ ਕੇ ਆ ਪਗੀ ਵਾਸਤੇ, ਮੈਂ ਚੂਰ ਕੇ ਤੈਨੂੰ ਪੈਡੀਗਰੀ ਚ ਪਾ ਦਾਂ। ਆ ਜਾ ਬੱਗੂ, ਤੈਨੂੰ ਚੀਜ਼ੀ ਖਵਾਈਏ। ਦੇਖਿਓ ਪੈਡੀਗਰੀ ਕਿੰਨੇ ਮਜ਼ੇ ਨਾਲ ਖਾਂਦੀ ਰੋਟੀ। ਚਲੋ, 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 ਪੈਡੀਗਰੀ ਨਾਲ ਰੋਟੀ ਖਾਣ ਲੱਗਾ ਪੱਗੂ। ਇਹ ਵਿੱਚ ਇਹ ਕੀਰਤ ਜਦੋਂ ਵੀ ਸਾਡੇ ਘਰੇ ਆਉਂਦੀ, ਇਹਦੀ ਡਿਊਟੀ।
ਹਾਂਜੀ।
ਹਾਂ, ਕੀਰਤ ਕੋਲੋਂ ਖਾਂਦੀ ਆ। ਦੇਖ ਲਓ, ਸਾਡੀ ਪਗੀ ਇੱਦਾਂ ਰੋਟੀ ਖਾਂਦੀ। ਕੀਰਤ, ਛੋਟੀ ਛੋਟੀ ਬੁਰਕੀ।
ਛੋਟੀ ਛੋਟੀ, ਜਿੰਨੀ ਛੋਟੀ ਪਾਉਂਗੀ, ਛੇਤੀ ਖਾ ਲੈਣੀ ਆ।
ਹਾਂ, ਇਹਦੇ ਦੰਦ ਹੈ ਨਹੀਂ ਨਾ ਕੀਰਤ ਮੋਰਲੇ। ਕੀਰਤ, ਤਾਂ ਹੀ ਤੇਰੇ ਨਾਲ ਇਹ ਜ਼ਿਆਦਾ ਖਹਿੜਾ ਕਰਦੀ, ਕਿਉਂਕਿ ਤੂੰ ਰੋਟੀ ਖਵਾਉਣੀ ਨਾ ਇਹਨੂੰ, ਹਨਾ? ਜਿਹੜਾ ਪ੍ਰਾਹੁਣਾ ਦੇਖ ਲੈ ਕੀਰਤ, ਤੈਨੂੰ ਨਹੀਂ ਪੁੱਛਦਾ ਨਾ ਪਗੀ ਨੂੰ, ਪਗੀ ਵੀ ਨਹੀਂ ਉਹਨੂੰ ਪੁੱਛਦੀ। ਗਏ ਗੁਏ ਅਗਲੇ ਤੈਨੂੰ ਕੋਈ ਇਹਨੂੰ ਨਹੀਂ ਹੁੰਦਾ।
ਚੱਲ ਕੀਰਤ, ਖਵਾ ਲਾ ਰੋਟੀ ਫੇਰ, ਹਨਾ? ਫੇਰ ਹੈਂਡ ਵਾਸ਼ ਕਰ ਲਈ। ਕੀਰਤ, ਤੇਰੀ ਵੀ ਆ ਦੇਖੋ। ਇਹ ਜਦੋਂ ਕੀਰਤ ਦਾ ਛੋਟਾ ਮਾਮਾ, ਮਸ਼ਾ ਛੋਟਾ ਭਰਾ ਬਾਹਰ ਗਿਆ ਸੀ, ਕੀਰਤ ਏਦਾਂ ਰੋਂਦੀ ਸੀ। ਇਹ ਵਿਚਾਰੀ ਕਿੱਦਾਂ ਰੋਂਦੀ ਹੈ। ਮੈਨੂੰ ਵੀ ਭੇਜੀ ਸੀ ਤੂੰ ਵੀਡੀਓ ਇਹਦੀ, ਬਹੁਤ ਉੱਚੀ ਉੱਚੀ ਉਹਨੂੰ ਕੀ ਕਹੀਦਾ, ਰੋਂਦੀ ਸੀਗੀ। ਚੱਲ ਹੁਣ ਮਾਮਾ ਪੱਕਾ ਹੋ ਕੇ ਆਊਗਾ ਕੀਰਤ, ਹਨਾ? ਜਦੋਂ ਕਹਿੰਦਾ ਮੈਂ ਪੱਕਾ ਹੋ ਕੇ ਆਊਂਗਾ, ਮੈਂ ਬਿਨਾਂ ਦੱਸਿਆ ਆਉਣਾ।
ਇਹੀ ਸੋਚ ਕੇ ਬੈਠੀ ਆ।
ਹਾਂ। ਬਾਬਾ ਕਹਿੰਦਾ ਵੀ ਕੀਰਤੀ ਨਾਲ ਕਿੰਨਾ ਤੇ ਕਰਦੀ ਆ ਪਗੀ। ਹਾਂ।
ਕਿੰਨਾ ਕਾਲਾ ਲੱਗਦਾ ਪਿਆ।
ਮੇਰੀ ਕੋਈ ਫੋਟੋ ਨਹੀਂ ਹਰਜੋਤ ਨਾਲ। ਤੇ ਇਹੋ ਤਾਂ ਹੀ ਅਸੀਂ ਪ੍ਰਾਹੁਣਿਆਂ ਦਾ ਸਬੂਤ ਕਰਨ ਲੱਗੇ, ਕਹਿੰਦੀ ਸ਼ੁਕਰ ਹੈ ਸਾਨੂੰ ਰੋਟੀ ਮਿਲੀ ਆ। ਜੈ ਬਾਬਾ ਜੀ ਕਹਿ ਕੇ ਰੋਟੀ ਖਾਓ।
ਕਹਿ ਲਈ ਅਸੀਂ ਮੰਨ।